ਲਓ ਵੀ ਅਗਲਾ ਟਰੈਕਟਰ ਬਾਈ ਜੀ ਦਿਖਾ ਰਿਹਾ ਸੋਨਾਲੀਕਾ ਹੈ।
ਅਗਲਾ ਆ ਗਿਆ ਜੀ ਇਹ ਸੋਨਾਲੀਕਾ ਸੱਠ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਬਈ।
ਟਰੈਕਟਰ ਦੀ ਕੰਡੀਸ਼ਨ ਵੇਖੋ ਖੋਸਾ ਸਾਹਿਬ ਦੀ ਕੰਡੀਸ਼ਨ ਹੈ ਟਰੈਕਟਰ ਦੀ, ਮੰਨ ਲਓ ਸਤਾਰਾਂ ਅਠਾਰਾਂ ਮਾਡਲ ਵਰਗੀ।
ਠੀਕ ਹੈ, ਜਮਾਂ ਨਵਾਂ ਪਿਆ ਬਈ।
ਕਿਤੋਂ ਰੰਗ ਪੇਂਟ ਦੀ ਰਿਮਾਂ ਦੇ ਨਟ ਵੀ ਨਾ ਉਵੇਂ ਚਮਕਦੇ ਆ ਇਦਾਂ ਹੀ, ਗਿਆਰਾਂ ਮਾਡਲ ਦੇ ਨਹੀਂ, ਇਹਦਾ ਉੱਚੇ ਉੱਚੇ ਮਾਡਲਾਂ ਨੂੰ ਜੰਗਾਲ ਪਈ ਪਈ ਹੈ।
ਦੇਖੋ, ਲਓ ਵੀ ਬਾਈ ਦੇਖੋ, ਸਹੀ ਹੈ ਤੇਰੀ ਗੱਲ, ਟਾਇਰ
ਬਿਲਕੁਲ ਕਿਤੋਂ ਰੰਗ ਪੇਂਟ ਦੀ ਜ਼ਿੰਮੇਵਾਰੀ ਹੈ, ਫੁੱਲ ਚੰਗਾ ਟਰੈਕਟਰ ਹੈ ਜੀ।
ਬਾਕੀ ਬਾਈ ਸਪੀਕਰ ਵੀ ਛਤਰੀ ਨਾਲ, ਸੱਠ ਡੀ ਸੱਠ ਇੰਟਰਨੈਸ਼ਨਲ ਬਾਈ ਹਨਾ, ਚਾਰ ਸਿਲੰਡਰ ਦੇ ਵਿੱਚ ਆ ਬਾਈ।
ਸੱਠ ਵਾਲਾ ਜੀ ਊਂ ਹੀ ਇਹ। ਹਾਂ, ਚਾਰ ਸਿਲੰਡਰ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ। ਇਹ ਤਿੰਨ ਲੱਖ ਤੇ ਸਿਰਫ ਪਝੱਤਰ ਹਜ਼ਾਰ ਰੁਪਏ ਦਾ ਲੈਣ ਦੇਣ ਵਾਲਾ ਬਿਲਕੁਲ ਓਕੇ ਟਰੈਕਟਰ ਹੈ, ਜਿੱਥੇ ਮਰਜ਼ੀ ਅਗਲਾ ਚਲਾਵੇ, ਟੌਪ ਵਾਲਾ ਮਾਡਲ ਹੈ ਜੀ, ਪਾਵਰ Steering, double distributor.
ਤੇ ਤਿੰਨ ਪਝੱਤਰ ਦਾ ਆਪਾਂ ਦੇ ਦਾਂਗੇ ਬਾਈ। ਠੀਕ ਹੈ ਜੀ। ਤੇ ਉਸ ਤੋਂ ਅਗਲਾ ਬਾਈ ਫਾਰਮ ਸੱਠ ਆ ਗਿਆ,
ਹੁਣ ਤੋਂ ਅੱਗੇ ਆ ਗਿਆ ਫਾਰਮ ਸੱਠ। ਫਾਰਮ ਸੱਠ ਇਹ ਬਾਈ ਜੀ ਦੋ ਹਜ਼ਾਰ ਦਸ ਮਾਡਲ ਹੈ ਜੀ, ਤੇਲ ਬ੍ਰੇਕ, ਸੌਰੀ ਤੇਲ ਬ੍ਰੇਕਾਂ ਨਹੀਂ, ਇਹ ਡਿਸਕ ਬ੍ਰੇਕਾਂ ਵਾਲਾ ਤੇ ਦੂਜੇ ਨੰਬਰ ਤੇ ਚੌਦਾਂ ਇੰਚ ਟਾਇਰਾਂ ਵਾਲਾ ਤੇ ਆਪਣਾ ਰਿਵਰਸ ਪੀਟੀਓ ਵਾਲਾ।
ਡਿਸਕ ਬ੍ਰੇਕਾਂ ਵਾਲਾ, ਰਿਵਰਸ ਪੀਟੀਓ ਵਾਲਾ ਬਾਈ।
ਹਾਂ, ਚੌਦਾਂ ਇੰਚ ਟਾਇਰਾਂ 'ਚ ਬਹੁਤ ਚੰਗਾ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਟਾਇਰ ਵੀ ਅੱਸੀ ਪਚਾਸੀ ਪੈਸੇ, ਟਾਇਰ ਵੀ ਅੱਸੀ ਪਚਾਸੀ ਪੈਸੇ ਹੈ, ਟਰੈਕਟਰ ਵੀ ਇੱਕ ਨੰਬਰ ਹੈ ਜੀ, ਬਿਲਕੁਲ ਸਾਰਾ ਜੈਨੂਅਨ ਟਰੈਕਟਰ ਹੈ ਜੀ,
ਆਹ ਦੇਖੋ ਵੀ ਲਾਈਟਾਂ ਲੂਟਾਂ ਲੱਗੀਆਂ, ਵੇਖੋ ਵੀ ਕਿਆ ਬਾਤ ਹੀ ਆ ਕੰਮ ਮਾਨੇ। ਟਾਇਰ ਵੀ ਚੌਦਾਂ ਨੌ ਅਠਾਈ ਦੇ ਆ ਤੇ ਅੱਸੀ ਪਚਾਸੀ ਚ। ਹਾਂਜੀ, ਆ ਦੇਖੋ ਤੇ ਬਾਕੀ ਲੁੱਕ ਵੇਖੋ, ਸਟਿੱਕਰ ਵੇਖੋ, ਮੰਨ ਕੇ ਜੇ ਨਵਾਂ ਲੱਗੂਗਾ ਘਰੇ ਖੜਾ ਵੀ ਸੋਹਣਾ ਲੱਗੂਗਾ ਪੰਜਾਬੀ ਦੇ ਵਿੱਚ।
ਬਿਲਕੁਲ ਓਕੇ ਟਰੈਕਟਰ ਹੈ ਜੀ। ਉਹ ਨਹੀਂ ਕੰਮ ਹੋਊਗਾ ਆਪਣਾ ਟਰੈਕਟਰ, ਭਾਵੇਂ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫਿਰ ਲੈ ਜੇ ਬੰਦਾ।
ਉਹਦੇ ਤਾਂ ਬਾਈ ਤੁਸੀਂ ਜੇ ਇੱਕ ਤਾਂ ਪਹਿਲੀ ਗੱਲ ਨਾ ਬਾਈ, ਜਿਹੜਾ ਹੁੰਦਾ ਜੇ ਆਪਾਂ ਕੋਈ ਉਹ ਜਿਹਾ ਕੰਮ ਹੁੰਦਾ ਅਗਲਾ ਘਰੇ ਨਹੀਂ ਚੀਜ਼ ਵੇਚਦਾ।
ਹਾਂ,
ਇੱਕ ਗੱਲ ਕਰਦੇ ਆ ਬਾਈ, ਆਪਾਂ ਗੱਲ ਕਰ ਜਾਂਦੇ ਨਹੀਂ ਹੈ, ਸਹੀ ਗੱਲ।
ਨਹੀਂ ਵੇਚਦਾ ਜੀ, ਨਹੀਂ ਵੇਚਦਾ। ਅਸੀਂ ਤਾਂ ਕਿਤੇ ਮੰਡੀ ਜਾਂਦੇ ਹੀ ਨਹੀਂ ਜੀ, ਹੁਣ ਮੰਡੀ ਬੰਦ ਹੀ ਕਰਤੀ, ਡੇਢ ਦੋ ਸਾਲ ਹੋ ਗਏ। ਅਸੀਂ ਤਾਂ ਘਰੇ ਹੀ ਵੇਚਣਾ ਜੀ, ਘਰੇ ਵੀ ਚੀਜ਼ ਚੰਗੀ ਵੇਚਾਂਗੇ ਤਾਂ ਫੇਰ ਹੀ ਗਾਹਕ ਨੇ ਗਾਹਕ ਨੂੰ ਲੈ ਕੇ ਆਉਣਾ ਜੀ।
ਠੀਕ ਆ ਬਾਈ, ਸਹੀ ਗੱਲ। ਬਾਕੀ ਬਾਈ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਤਿੰਨ ਲੱਖ ਰੁਪਈਆ ਜੀ ਪੂਰਾ, ਬਸ ਤਿੰਨ ਲੱਖ ਰੁਪਈਏ ਦਾ ਆਪਾਂ ਦੇ ਦਾਂਗੇ ਟਰੈਕਟਰ।
ਤਿੰਨ ਲੱਖ 'ਚ ਦੇ ਦਾਂਗੇ ਬਾਈ।
ਹਾਂਜੀ,
ਤੇ ਬਾਈ ਜੇ ਕੋਈ ਆਪਣੀ ਵੀਡੀਓ ਵੇਖ ਕੇ ਆਊ ਕੋਈ ਕਰੇਗਾ ਮਾਨਤ?
ਵੇਖ ਕੇ ਆਵੇ ਤਾਂ ਉਹਨੂੰ ਪੰਜ ਹਜ਼ਾਰ ਦਾ ਡਿਸਕਾਊਂਟ ਕਰਾਂਗੇ ਜ਼ਰੂਰ ਜੀ।
ਲੈ ਵੀ ਬਾਈ ਨੇ ਕਹਿੰਦਾ ਵੀ ਜੇ ਤੇਰੀ ਵੀਡੀਓ ਵੇਖ ਕੇ ਆਊਗਾ ਬਾਈ ਕੋਈ ਤੇ ਉਹਨੂੰ ਪੰਜ ਹਜ਼ਾਰ ਦਾ।
ਸ਼ੇਅਰ ਕਰਕੇ ਆਵੇ ਤਾਂ ਆਪਾਂ ਨੂੰ ਦਿਖਾ ਦੇ ਤੇ ਆਪਾਂ ਉਹਨੂੰ ਡਿਸਕਾਊਂਟ ਕਰ ਦਾਂਗੇ, ਕੋਈ ਚੱਕਰ ਨਹੀਂ।
ਸਹੀ ਗੱਲ ਆ ਵੀ, ਸਹੀ ਗੱਲ ਆ। ਉਸ ਤੋਂ ਵੀ ਅਗਲਾ ਆ ਗਿਆ।
ਅਗਲਾ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ।
ਠੀਕ ਆ ਜੀ,
ਦੋ ਹਜ਼ਾਰ ਸਤਾਰਾਂ ਮਾਡਲ ਹੈ, ਬਹੁਤ ਹੀ ਚੰਗਾ ਫਸਟ ਪਾਲਟੀ ਦੇ ਆਪਾਂ ਘਰੋਂ ਲੈ ਕੇ ਆਏ ਟਰੈਕਟਰ।
ਠੀਕ ਆ ਜੀ,
ਸੱਤਰ ਪਝੱਤਰ ਪੈਸੇ ਟਾਇਰ ਹੈ ਜੀ, ਇੱਕ ਨੰਬਰ ਟਰੈਕਟਰ ਹੈ, ਇੰਜਨ ਗੇਅਰ ਦਾ ਵਾਹ ਕੇ ਸਰਵਿਸ ਤੱਕ ਹੋਈ ਵੀ ਟਰੈਕਟਰ ਦੀ, ਇਹ ਨਹੀਂ ਜਾ ਕੇ ਸਰਵਿਸ ਵੀ ਕਰਾਉਣੀ ਪਊ, ਬਿਲਕੁਲ ਓਕੇ ਹੈ।
ਠੀਕ ਆ ਜੀ। ਮਤਲਬ ਇਹ ਨਹੀਂ ਕੋਈ ਦਿੱਕਤ ਤਾਂ ਤੁਸੀਂ ਕਹਿ ਦਿੰਦੇ ਕੰਮ ਹੀ ਇੰਨਾ ਮਤਲਬ ਓਕੇ ਆ, ਚੀਜ਼ ਲੈਣੀ ਪਹਿਲਾਂ ਓਕੇ ਆ ਤੁਸੀਂ।
ਹਾਂ ਨਹੀਂ ਲੈ, ਹਾਂ ਜ਼ਿਮੀਂਦਾਰ ਆ ਜਾਏ ਨਾ, ਜ਼ਿਮੀਂਦਾਰਾਂ ਟਰੈਕਟਰ ਦੀ ਤਕਰੀਬਨ ਨਹੀਂ ਪੈਸੇ ਖਾਂਦਾ ਜੀ।
ਸਹੀ ਗੱਲ ਹੈ।
ਹਾਂ, ਬਿਲਕੁਲ ਓਕੇ ਟਰੈਕਟਰ ਹੈ, ਸਤਾਰਾਂ ਮਾਡਲ ਹੈ ਜੀ, ਇਹ ਸਿਰਫ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੇ।
ਠੀਕ ਆ ਜੀ, ਪੰਜ ਲੱਖ ਪੰਤਾਲੀ ਹਜ਼ਾਰ ਦੇ ਵਿੱਚ।
ਹਾਂਜੀ, ਅੱਗੇ ਪਿੱਛੇ ਖੁਦ ਸਾਹਿਬ ਵਿਖਾ ਦਿਓ ਮਾੜਾ ਜਿਹਾ ਸਾਰਾ ਬੱਚਿਆਂ ਨੂੰ ਘੁਮਾ ਕੇ।
ਲਓ ਵੀ ਬਾਈ, ਬਾਕੀ ਬਾਈ ਦੇਖੋ ਜੋ ਵੀ ਮੰਨ ਕੇ ਜਦੋਂ ਕੋਈ ਵੀ ਜੇ ਆਪਣੀ ਵੀਡੀਓ ਵੇਖੂਗਾ ਬਾਈ ਦਾ ਆਪਾਂ ਨੰਬਰ ਦੇਵਾਂਗੇ ਤੁਹਾਨੂੰ, WhatsApp ਫੋਟੋਆਂ ਵੀ ਪੈ ਜਾਣਗੀਆਂ। ਬਾਕੀ ਬਾਈ ਨੇ ਐਡਰੈਸ ਦਾ ਤਾਂ ਘਰੇ ਆ ਕੇ ਦੇਖਿਓ ਵੀ ਬਾਈ, ਜਦੋਂ ਮਰਜ਼ੀ ਬਾਈਆਂ ਦਾ ਕਾਲ ਕਰ ਲਿਓ ਜੋ। ਬਾਕੀ ਲੋਨ ਦੀ ਫੁੱਲ ਸੁਵਿਧਾ ਬਾਈ, ਇਹ ਨਹੀਂਗਾ ਕੋਈ ਆਪਾਂ ਦੇ ਤਾਂ ਕਾਗਜ਼ ਪੱਤਰ ਕਰਨੀ, ਇਹ ਨਹੀਂ ਵੀ ਉੱਥੋਂ ਜਾ ਕੇ ਲੈ ਲਾ, ਇੱਥੋਂ ਜਾ ਕੇ ਲੈ ਲਾ, ਸਿੱਧਾ ਆ ਕੇ ਬਾਈ ਲੈ ਲਓ।
ਨਾ ਨਾ ਨਾ, ਕਿਤੇ ਨਹੀਂ ਜਾਣਾ ਜੀ, ਆਪਾਂ ਦਿੱਤਾ ਤੇ ਆਪਾਂ ਹੀ ਦੇਣੇ ਆ ਜੀ।
ਆਪਾਂ ਦਿੱਤਾ ਬਾਈ ਤੇ ਆਪਾਂ ਹੀ ਦੇਵਾਂਗੇ ਬਾਈ। ਉਸ ਤੋਂ ਅਗਲਾ ਆ ਗਿਆ ਵੀ
ਅੱਗੇ ਆ ਗਈ ਸੋਨਾਲੀਕਾ ਕੱਲਾ ਪੰਜਾਹ ਜੀ, ਇਹ ਡੀ ਆਈ ਪੰਜਾਹ ਜੀ, ਤਿੰਨ ਸਿਲੰਡਰ ਦੇ ਵਿੱਚ, ਬਵੰਜਾ ਐਚ ਪੀ ਵਾਲਾ ਜੀ ਇਹ, ਬਿਲਕੁਲ ਇੱਕੀ ਮਾਡਲ ਟਰੈਕਟਰ ਹੈ ਜੀ।
ਇਹ ਡੀ ਆਈ ਪੰਜਾਹ ਹੈ ਨਾ ਬਾਈ, ਇਹ ਤਿੰਨ ਸਿਲੰਡਰ ਚ ਆਉਂਦਾ ਬਾਈ। ਠੀਕ ਹੈ ਜੀ, ਠੀਕ ਹੈ,
ਹਜੇ ਤਾਈਂ ਕਲੱਚ ਕਲੁੱਚ ਕਿਤੋਂ ਖੁੱਲਿਆ ਨਹੀਂ ਟਰੈਕਟਰ ਦਾ ਭੋਰਾ ਵੀ, ਸਭ ਕੋ ਨਾਲ ਦਾ ਟਾਇਰ ਵੀ ਨਾਲ ਦੇ ਆ ਜੀ ਇਹ।
ਠੀਕ ਹੈ ਜੀ।
ਤੇ ਇਹਦੇ ਵੀ ਮਤਲਬ ਹੁੱਡ ਵਗੈਰਾ ਨਾਲ ਹੀ ਆ।
ਹੁੱਡ ਹੋਣ ਨਾਲ ਲੱਗਿਆ ਹੋਇਆ, ਸ਼ੌਂਕ ਨਾਲ ਰੱਖਿਆ ਟਰੈਕਟਰ, ਸਭ ਕੁਝ ਨਾਲ ਦਾ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਆ ਜੀ।
ਇਹਦੀ ਹੋਰ ਖਾਸੀਅਤ ਖੋਸਾ ਸਾਹਿਬ, ਇਹ ਟਰੈਕਟਰ ਚਾਰ ਲੱਖ ਤੇ ਅੱਸੀ ਹਜ਼ਾਰ ਦਾ ਤੇ ਚਾਰ ਲੱਖ ਸੱਤਰ ਹਜ਼ਾਰ ਦਾ ਲੋਨ ਕਰਾ ਦੂੰਗਾ,
ਹਾਂਜੀ, ਠੀਕ ਹੈ ਜੀ। ਅੱਛਾ, ਚਾਰ ਅੱਸੀ ਦਾ ਦਸ ਹਜ਼ਾਰ ਲੈ ਕੇ ਤੁਸੀਂ ਟਰੈਕਟਰ ਸਰ।
ਦਸ ਹਜ਼ਾਰ ਲੈ ਕੇ। ਹਾਂ, ਤੇ ਬਾਜ਼ਾਰ 'ਚ ਬਾਜ਼ਾਰ 'ਚ ਜਿਹੜਾ ਰੇਟ ਹੈ ਇਹਦਾ ਇਹਦਾ ਬਾਜ਼ਾਰ 'ਚ ਰੇਟ ਸਵਾ ਪੰਜ ਲੱਖ ਰੁਪਈਆ ਹੈ।
ਅੱਛਾ ਵੀ ਇਹ
ਜਿੱਥੇ ਮਰਜ਼ੀ ਜਾਓਗੇ, ਇੱਕੀ ਦੇ ਇੱਕੀ ਮਾਡਲ ਜਿਹੜੇ ਟਰੈਕਟਰ ਨਾ ਬਾਜ਼ਾਰ 'ਚ ਸਵਾ ਪੰਜ ਲੱਖ ਤੋਂ ਕੋਈ ਨਹੀਂ ਘੱਟ ਪਾਉਂਦਾ।
ਸਵਾ ਪੰਜ।
ਫੁੱਲ ਟੌਪ ਹੁੰਦਾ ਹੈ ਡਿਸਟ੍ਰੀਬਿਊਟਰ ਵਾਲਾ।
ਬਾਕੀ ਬਈ
ਬਾਕੀ ਇਹ ਜ਼ਿਮੀਂਦਾਰ ਚੱਲਿਆ ਹੋਇਆ, ਇਹ ਜ਼ਿਆਦਾ ਟਰੈਕਟਰ ਚੱਲਦੇ ਕਿਰਾਏ ਤੇ।
ਠੀਕ ਹੈ ਜੀ, ਕਿਰਾਏ ਤੇ, ਸਹੀ ਗੱਲ ਜੀ,
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹ ਆਪਣਾ ਵਾਹੀ ਦੇ ਟਰੈਕਟਰ ਚੱਲਿਆ ਹੋਇਆ, ਕੋਈ ਵੀ ਚੀਜ਼ ਬਦਲੀ ਹੋਵੇ, ਕਿਤੇ ਰੰਗ ਪੇਂਟ ਹੋਵੇ, ਜ਼ਿੰਮੇਵਾਰੀ ਹੈ। ਜ਼ਿਮੀਂਦਾਰਾਂ ਲੰਬੀ ਢਾਵਾ ਮੁੰਡਿਆਂ ਦਾ ਪਿੰਡ, ਉਹ ਆਪਣੇ ਤੋਂ ਐਡੀਸ਼ਨ ਲੈ ਕੇ ਆਪਾਂ ਨੂੰ ਦੇ ਕੇ, ਉਹ ਇਹਨਾਂ ਇਹਨਾਂ ਪੂਰਾ ਕੰਮ ਲੈਂਦੇ ਆ।
ਜ਼ਿੰਮੇਵਾਰੀ ਹੈ ਜੀ। ਠੀਕ ਹੈ, ਠੀਕ ਹੈ ਜੀ।
ਕੰਪਿਊਟਰ ਕਿਰਾਇਆ ਵੀ ਸੀਗਾ, ਉਹ ਤੇ ਵੀ ਉਹਨਾਂ ਨੇ ਚਲਾਇਆ।
ਠੀਕ ਆ ਬਾਈ,
ਹਾਂ, ਤੇ ਉਹਨਾਂ ਨੇ ਹੁਣ ਸ਼ੌਂਕ ਨਾਲ ਉਹ ਕਹਿੰਦੇ ਛੱਤੀ ਤੀਹ ਲੈਣਾ, ਛੱਤੀ ਤੀਹ ਲੈ ਗਏ ਆਪਣੇ ਤੋਂ, ਵੀਹ ਮਾਡਲ ਉਹ ਇਹ ਵਿੱਚ ਦੇ ਗਏ ਆਪਾਂ ਨੂੰ।
ਠੀਕ ਹੈ। ਬਾਕੀ ਬਈ ਤੂੰ ਤਾਂ ਉਹ ਗੱਲ ਕਰਤੀ ਮੋਟਰਸਾਈਕਲ ਵਾਲੀ ਗੱਲ, ਦਸ ਹਜ਼ਾਰ ਦੇ ਕੇ ਲੈ ਜਾਓ ਟਰੈਕਟਰ, ਫੈਲ ਫੂਲ ਦਾ ਕੁਛ ਵੀ।
ਦਸ ਹਜ਼ਾਰ ਇਹ ਆ ਤੇ ਬਾਕੀ ਜਿਹੜਾ ਖਰਚਾ ਪੈਣਾ ਜੀ, ਕਾਪੀ ਨਾ ਹੋਣੀ ਤੇ ਬੀਮਾ ਤੇ ਆਹ ਬਸ।
ਹਾਂ, ਸਹੀ ਗੱਲ ਆ ਬਾਈ,
ਹਾਂ, ਚਾਲੀ ਪੰਜਾਹ ਹਜ਼ਾਰ ਰੁਪਏ ਨਾਲ, ਚਾਲੀ ਪੰਤਾਲੀ ਹਜ਼ਾਰ ਰੁਪਏ ਨਾਲ ਸਰ ਜੂਗਾ ਜੀ, ਇਦੋਂ ਵੀ ਘੱਟ ਸਰ ਸਕਦਾ ਜੀ।
ਸਹੀ ਗੱਲ ਆ ਬਾਈ। ਲੈ ਬਾਈ ਆਂਦਾ
ਬਿਲਕੁਲ ਨਵਾਂ ਟਰੈਕਟਰ ਹੈ ਜੀ, ਕਿਤੋਂ ਹਜੇ ਕਲੱਚ ਨੂੰ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਜੀ।
ਬਾਕੀ ਵੀ ਸ਼ੌਂਕ ਨਾਲ ਰੱਖਿਆ ਸੀਗਾ ਜਿਵੇਂ ਮੈਂ।
ਰਿਮਾ ਰੁਮਾ ਨਾਲ ਵੇਖੋ ਜੀ, ਇਹ ਨਹੀਂ ਕਿਰਾਏ ਤੇ ਨਹੀਂ ਚੱਲਿਆ ਵਾ, ਜਿਹੜੀ ਗੱਲ ਮੇਨ ਹੈ। ਜ਼ਿਆਦਾਤਰ ਨਾ ਇਹ ਪੰਜਾਹ ਇਕੱਲੇ ਕਿਰਾਏ ਤੇ ਲੈਂਦੇ ਲੋਕ ਮਿੱਟੀ ਮੁੱਟੀ ਵਾਲੇ, ਪਰ ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਆਪਾਂ ਕਿਰਾਏ ਵਾਲਾ ਲੈਂਦੇ ਵੀ ਨਹੀਂ।
ਸਹੀ ਗੱਲ ਹੈ ਵੀ ਟਰੈ ਮਤਲਬ ਟਰਾਲੇ ਤੇ ਚੱਲਦਾ, ਲੈਂਦੇ ਵੀ ਨਹੀਂ।
ਜ਼ਿਮੀਂਦਾਰਾ ਟਰੈਕਟਰ ਜਾ ਕੇ ਪੁੱਛ ਸਕਦੇ, ਲੰਬੀ ਢਾਬ ਮੁੰਡੇ ਤੋਂ ਆਇਆ ਪਵਨਦੀਪ ਤੋਂ, ਪੁੱਛ ਕੇ ਤੇ ਫਿਰ ਭਾਵੇਂ ਮੇਰੇ ਕੋਲੇ ਆ ਜਾਓ।
ਠੀਕ ਹੈ ਜੀ,
ਆਪਣੇ ਕੋਲੇ ਉਹ ਨਹੀਂ ਸੰਗ ਸ਼ਰਮ ਵੀ ਆਪਾਂ ਐਡਰੈਸ ਨਹੀਂ ਦਿੰਦੇ ਜੀ, ਆਪਾਂ ਦੱਸਦੇ ਨਹੀਂ ਜੀ, ਆਪਣੇ ਕੋਲੇ ਕੰਮ ਸਪਸ਼ਟ ਹੈ ਜੀ।
ਬਸ ਠੀਕ ਆ ਬਾਈ, ਠੀਕ ਹੈ ਜੀ।
ਇੱਧਰ ਆਈਏ, ਇੱਧਰ ਆ ਜਾਓ। ਸੱਤ ਸੌ ਪੰਜਾਹ ਆ ਹੁਣ ਸੱਤ ਸੌ ਪੰਜਾਹ ਖੁੱਸਾ ਸਾਹਿਬ ਟਰੈਕਟਰ ਹੈ।
ਇੱਧਰ ਬਈ ਇੱਕ ਵੇਖੋ ਸੱਸ। ਠੀਕ ਹੈ ਜੀ।
ਟਰੈਕਟਰ ਸੱਤ ਸੌ ਪੰਜਾਹ ਕਹਿ ਦਿੰਦੇ ਆਪਾਂ ਸੱਤ ਸੌ ਪੰਜਾਹ ਹੈ, ਪਰ ਇਹ ਟਰੈਕਟਰ ਨਾ ਤਾਂ ਇਹ ਵੀ ਕਿਰਾਏ ਤੇ ਚੱਲਿਆ, ਜ਼ਿੰਮੇਵਾਰੀ ਜੇ ਕਿਤੇ ਨੇੜੇ ਵੀ ਗਿਆ ਹੋਵੇ ਕਿਰਾਏ ਤੇ, ਪਹਿਲੀ ਪਾਰਟੀ ਦਾ ਫਸਟ ਪਾਰਟੀ ਦਾ ਦੋ ਹਜ਼ਾਰ ਘੰਟਾ ਚੱਲਿਆ ਵੀ, ਸਭ ਕੁਝ ਨਾਲ ਦਾ ਟਰੈਕਟਰ ਦਾ।
ਹਾਂਜੀ, ਠੀਕ ਹੈ ਜੀ।
ਹੁਣ ਤੂੰ ਉਹ ਵੇਖ ਲੈ, ਮਾਰ ਕੇ ਤੱਕ ਦਿਖਾ ਦੇ ਟਾਇਰਾਂ ਦੇ ਉੱਤੇ, ਪਿਛਲੇ ਟਾਇਰ ਵੀ ਨਾਲ ਦੇ, ਸਾਰਾ ਕੁਝ ਦਿਖਾ ਦੇ, ਬੰਦੇ ਨੂੰ ਖੁਸ਼ ਹੋ ਗਿਆ ਹੋਵੇ।
ਲਓ ਵੀ ਪੋਲੋ ਦਾ ਟਾਇਰ ਹੈ। ਠੀਕ ਠੀਕ ਹੈ ਜੀ, ਉਹ ਪੋਲੋ ਦੇ ਟਾਇਰ ਆ ਬਾਈ, ਸਹੀ ਗੱਲ।
ਹੁਣ ਅੱਸੀ ਪਚਾਸੀ ਪੈਸੇ ਟਾਇਰ ਪਏ ਆ ਤੇ ਦੋ ਹਜ਼ਾਰ ਘੰਟਾ ਚੱਲਿਆ ਹੈ, ਇਤਨੀ ਕਲੱਚ ਦੀ ਕਲੱਚ ਨੂੰ ਇਹਦੇ ਨੂੰ ਹੀ ਚਾਬੀ ਨਹੀਂ ਲੱਗੀ।
ਠੀਕ ਹੈ ਜੀ, ਸਹੀ ਗੱਲ ਆ,
ਜਮਾਂ ਨਵਾਂ ਛੇ ਪੀਸ ਟਰੈਕਟਰ। ਹੁਣ ਤੁਸੀਂ ਦੱਸ ਦਿਓ ਕਿਤੇ ਕਲਮ ਦਾ ਨਿਸ਼ਾਨ ਹੋਵੇ, ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਆ, ਇਹ ਨਹੀਂ ਵੀ ਕੋਈ ਤਿਆਰ ਕਰਕੇ ਦੇਤਾ ਵਾ।
ਬਿਲਕੁਲ ਫਸਟ ਪਾਰਟੀ ਦਾ ਜੀ, ਸਤਾਰਾਂ ਦੇ ਮਾਰ ਕੇ ਆ, ਕਾਪੀ ਅਠਾਰਾਂ ਦੀ ਇਹਦੀ।
ਠੀਕ ਹੈ ਜੀ,
ਹਾਂਜੀ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ, ਬਿਲਕੁਲ ਨਵਾਂ ਸ਼ੋਰੂਮ ਟਰੈਕਟਰ ਮੰਨ ਕੇ ਲੈ ਜੇ ਕੋਈ, ਕਿਤੋਂ ਗੱਲੋਂ ਕੋਈ ਪ੍ਰੋਬਲਮ ਹੋਵੇ ਆਪਾਂ ਬੈਠੇ ਹਾਂ ਜੀ।
ਠੀਕ ਆ ਬਾਈ। ਤੇ ਬਾਈ ਜੀ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਜੀ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਬਈ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਸ਼ੋਰੂਮ ਮੰਨ ਕੇ ਲੈ ਜੇ, ਪਾਵਰ ਪਲੱਸ ਵਾਲਾ ਖੁਸਾ ਸਾਹਿਬ। ਇਹਦੇ ਰਿਮਾਂ ਨੂੰ weight ਵੀ ਆਉਂਦੇ ਆ, ਸੋਲਾਂ ਦੇ ਟਾਇਰਾਂ 'ਚ ਅਠਵੰਜਾ ਐਚ ਪੀ ਵਾਲਾ ਟਰੈਕਟਰ ਆ ਗਿਆ ਜੀ।
ਠੀਕ ਆ, ਮਤਲਬ ਸੱਠ ਹੀ ਆ ਗਿਆ ਇੱਕ ਹਿਸਾਬ ਦਾ ਕਹਿ ਸਕਦੇ।
ਸੱਠ ਹੀ ਹੈ ਜੀ। ਹਾਂ, ਸੱਠ ਨੂੰ ਖਰਚਾ ਘਟ ਜਾਂਦਾ ਹੈ, ਸੱਠ ਹੀ ਆ।
ਠੀਕ ਹੈ ਜੀ, ਸੱਠ ਹੈ।
ਰਿਮਾਂ ਨੂੰ weight ਵੂਟ ਸਾਰਾ ਕੁਝ ਉਵੇਂ ਹੀ ਮਿਲੂਗਾ, ਇਹ ਨਹੀਂ ਆਪਣੇ ਕੋਲੋਂ ਵੀ ਨਟ ਵੀ ਖੋਲ ਲਾਂਗੇ, ਆਪਣੇ ਕੋਲੇ ਕੰਮ ਉਹ ਨਹੀਂ ਮਿਲੂਗਾ ਤੁਹਾਨੂੰ।
ਠੀਕ ਹੈ ਜੀ, ਬਸ ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ। ਅੱਗੇ ਆ ਗਿਆ ਸੱਤ ਸੌ ਚੁਤਾਲੀ X T, X T ਸੱਤ ਸੌ ਚੁਤਾਲੀ ਹੈ ਜੀ, ਦੋ ਹਜ਼ਾਰ ਵੀਹ ਦਾ ਮਾਰਕਾ, ਕਾਪੀ ਦੋ ਹਜ਼ਾਰ ਇੱਕੀ ਦੀ ਹੈ।
X T. ਠੀਕ ਆ ਬਾਈ।
ਦੋ ਹਜ਼ਾਰ ਵੀਹ ਦਾ ਮਾਰਕਾ, ਕਾਪੀ ਇੱਕੀ ਦੀ ਹੈ, ਬਿਲਕੁਲ ਓਕੇ ਟਰੈਕਟਰ ਹੈ, ਪੂਰਾ ਨਵਾਂ ਜੀ।
ਦੇਖੋ ਜਮਾਂ ਨਵਾਂ ਕੰਡੀਸ਼ਨ ਸੱਤ ਸੌ ਚੁਤਾਲੀ।
ਨਾਲ ਦੇ ਟਾਇਰ ਹੈ ਜੀ, ਅਗਲੇ ਸੱਤਰ ਪਝੱਤਰ ਪਏ, ਪਹਿਲੇ ਸੱਠ ਪੈਂਹਠ ਪੈਸੇ, ਸਾਰਾ ਕੁਝ ਡੈਕ ਡੁੱਕ ਚੱਲਦਾ ਜੀ ਇਹਦੇ ਨਾਲ।
ਤੇ ਬਾਕੀ ਬਈ ਡਿੱਕ ਇਹਦੇ ਨਾਲ ਵੀ ਲੱਗਿਆ। ਹਾਂਜੀ, ਚੱਲਦਾ ਜੀ। ਛਤਰੀ ਵੇਖੋ ਜਮਾਂ ਨਵੀਂ ਆ ਬਾਈ।
ਹਾਂਜੀ, ਇਹਦੇ ਨਾਲ ਹੂਟਰ ਜਿਹਾ ਵੀ ਲੱਗਿਆ, ਮਾਰ ਕੇ ਵਿਖਾਈ ਮਾੜਾ ਜਿਹਾ।
ਤੇ ਬਾਕੀ
ਉਹ ਨਹੀਂ ਲੋਕ ਲਾ ਲੈਂਦੇ ਉਹਦੀਆਂ ਚੀਜ਼ਾਂ, ਅਸੀਂ ਕਦੇ ਨਟ ਵੀ ਨਹੀਂ ਲਾਇਆ।
ਠੀਕ ਆ, ਮਤਲਬ ਬਰਾੜ ਫਾਰਮ ਬਾਈ ਦੇ ਸਟicker ਵੀ ਕਿਸੇ ਦੇ ਉਵੇਂ ਸ਼ੌਂਕ ਨਾਲ ਰੱਖਿਆ ਸੀ। ਪੋਲੋ ਦੇ ਟਾਇਰ ਵੀ ਟੋਲ ਪੋਲੋ ਦਾ ਮਤਲਬ ਰੰਗ ਕਰਕੇ ਉਵੇਂ ਬਣਾਇਆ ਵੀ।
ਆਹ ਦੇਖੋ ਖੁਦ ਸਾਹਿਬ, ਲਾ ਦੀ, ਚੱਲ ਕੋਈ ਨਹੀਂ।
ਤੇ ਬਾਕੀ ਵੀ ਦੇਖੋ ਵੀ ਕੀ ਇਹਦੀ ਬਾਈ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਜੀ ਪੰਜ ਲੱਖ ਤੇ ਪਝੱਤਰ ਹਜ਼ਾਰ ਦੀ, ਦੋ ਹਜ਼ਾਰ ਵੀਹ ਦੇ ਮਾਰ ਕੇ, ਕਾਪੀ ਇੱਕੀ ਦੀ ਹੈ, ਪੰਜਾਬ ਨੰਬਰ ਹੈ ਟਰੈਕਟਰ ਇਹ ਬਿਲਕੁਲ ਓਕੇ, ਬਿਲਕੁਲ।
ਪੰਜ ਲੱਖ ਪਝੱਤਰ ਹਜ਼ਾਰ ਰੁਪਏ ਠੀਕ ਆ ਵੀ, ਨਵਾਂ ਹੀ ਜਮਾਂ ਟਰੈਕਟਰ ਨਵਾਂ ਹੀ ਆ ਬਾਈ, ਹਨਾ?
ਉਹ ਜਿਹਾ ਕੰਮ ਹੀ ਨਹੀਂ ਯਾਰ ਖੁਦ ਸਾਹਿਬ
ਬਾਕੀ ਵੀ ਮੈਂ ਜਿੰਨੇ ਵੀ ਟਰੈਕਟਰ ਦਿਖਾਏ, ਮੈਨੂੰ ਲੱਗਦਾ ਤੁਹਾਡੇ ਕੋਲ ਸਾਰੇ ਹੈ ਹੀ ਨਵੇਂ ਆ ਬਾਈ, ਲੈਂਦੇ ਹੀ ਨਹੀਂ ਬਾਈ।
ਹੈ ਹੀ ਨਵੇਂ, ਆਪਾਂ ਉਹ ਜਿਹਾ ਰਹਿੰਦੇ ਨਹੀਂ ਯਾਰ, ਕੀ ਲੋੜ ਹੈ ਪੈਸੇ ਲਾਉਣੇ ਯਾਰ ਅਗਲੇ ਨੇ ਢਿੱਡ ਪੇਟ ਬੰਨ ਕੇ।
ਸਹੀ ਗੱਲ ਹੈ।
ਹੁਣ ਤੂੰ ਤੈਨੂੰ ਟਰੈਕਟਰ ਆ ਦਿਖਾਉਣਾ ਖੁੱਸਾ ਸਾਹਿਬ, ਹੈ ਤਾਂ ਛੋਟੇ ਜਿਹੇ ਰੇਟ ਦਾ।
ਠੀਕ ਹੈ ਜੀ,
ਇਹ ਨੜਿਨਵੇਂ ਮਾਡਲ ਟਰੈਕਟਰ ਹੈ ਅੱਠ ਸੌ ਪਚਵੰਜਾ।
ਠੀਕ ਹੈ ਜੀ, ਨੜਿਨਵੇਂ ਮਾਡਲ।
ਢਾਂਗਾਂ ਕਲਾਂ ਦੇ ਬੰਦੇ ਆਪਣੇ ਤੋਂ ਦੋ ਹਜ਼ਾਰ ਬਾਈ ਮਾਡਲ ਅੱਠ ਸੌ ਪੰਜਾਹ ਲੈ ਗਏ ਅੰਦਰਲੇ ਨਾਲ ਦਾ ਥ੍ਰੀ ਸਪੀਡ।
ਠੀਕ ਹੈ ਜੀ,
ਉਹ ਬੰਦਿਆਂ ਨੇ ਵੀ ਇਹ ਗੱਲ ਕਹਿ ਕੇ ਦਿੱਤੀ ਆ, ਉਹ ਕਹਿੰਦਾ ਬਾਈ ਜੀ ਮੇਰਾ ਟਰੈਕਟਰ ਗਰੰਟੀ ਨੂੰ ਦੇ ਦੀ, ਜਿਹਨੂੰ ਮਰਜ਼ੀ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫਿਰ ਲੈ ਜੇ ਕਹਿੰਦਾ।
ਗਰੰਟੀ। ਉਹ ਫਿਰ ਅਗਲੇ ਨਾਲ ਚੱਲੇ ਵੀ ਜਿਵੇਂ ਵਾਹੀ ਤੇ ਹੋ।
ਫੁੱਲ ਹਾਂ ਉਹਨੇ ਕੰਮ ਲਿਆ, ਫੁੱਲ ਕੰਮ ਲਿਆ, ਸਿਰਫ ਅੱਠ ਸੱਤ ਕਿੱਲੇ ਵਾਹਣ ਵਾਇਆ ਉਹਨਾਂ ਮੁੰਡਿਆਂ ਨੇ।
ਠੀਕ ਹੈ ਜੀ,
ਉਹ ਕਹਿੰਦੇ ਇੱਕ ਇੱਕ ਪੈਸਾ ਲਾਇਆ ਵਾ ਸਾਡੇ ਟਰੈਕਟਰ ਦੇ ਉੱਤੇ, ਸਰਵਿਸ ਕਰਾਉਣ ਦੀ ਲੋੜ ਨਹੀਂ ਟਰੈਕਟਰ ਦੀ, ਡੈਕ ਤੱਕ ਵੀ ਚੱਲਦਾ ਬਲੂਟੁੱਥ ਤੇ ਤੇ ਓਕੇ ਟਰੈਕਟਰ ਜਮਾ।
ਠੀਕ ਆ ਬਾਈ। ਮਤਲਬ ਡੈਕ ਵਗੈਰਾ ਨਾਲ ਹੀ, ਮਤਲਬ ਉਹ ਤੇ ਚੀਜ਼ ਲਾਉਂਦੇ ਵੀ ਨਹੀਂ।
ਹਾਂ, ਰਿਮਾਂ ਰੁਮਾਂ ਦੀ ਕੰਡੀਸ਼ਨ ਵੇਖ ਤੂੰ, ਰਿਮਾਂ ਦੀ ਹੁਣ ਨੜਿਨਵੇਂ ਮਾਡਲ ਟਰੈਕਟਰ ਦੀ ਕੰਡੀਸ਼ਨ ਵੇਖ ਲੈ, ਸਾਰਾ ਜੈਨੂਅਨ ਹੈ।
ਸਹੀ ਗੱਲ ਹੈ,
ਪਿੱਛੋਂ ਆ ਕੇ ਵਿਖਾ ਮਗਰਾੜ ਮੁੜ ਦਰਸ਼ਕਾਂ ਨੂੰ ਵੀ ਮਗਰਾੜ ਵੀ ਨਹੀਂ ਟਰੈਕਟਰ ਦਾ, ਗਲੇ ਡੰਡਾ ਤੱਕ ਵੀ ਰੀਣ ਵਾਲਾ ਨਾਲ ਦਾ।
ਸਹੀ ਗੱਲ ਹੈ। ਵੇਖੋ ਵੀ,
ਤੂੰ ਚੀਜ਼ ਦੀ ਕੰਡੀਸ਼ਨ ਕੁਆਲਿਟੀ ਵੇਖ, ਇੱਕ ਤਾਂ ਹੁੰਦੀ ਗੱਲਾਂ ਕਹਿਣ ਦੀਆਂ, ਹੁਣ ਤੂੰ ਕੋਲੇ ਖੜਾ ਹੈ, ਤੂੰ ਤਾਂ ਇਹ ਗੱਲ ਦਾ ਸਬੂਤ ਹੈ ਵੀ ਚੀਜ਼ ਦੀ ਕੁਆਲਿਟੀ ਕਿਤੇ ਮਗਰਾੜ ਗਲਿਆ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਹੈ ਬਈ। ਨਾਲੇ ਬਈ ਆਪਣੀ ਤਾਂ ਵੀਡੀਓ ਦੇ ਵਿੱਚ ਆ
ਹਾਂ, ਨੜਿਨਵੇਂ ਮਾਡਲਾਂ ਟਰੈਕਟਰਾਂ ਦੇ ਦੋ ਦੋ ਤਿੰਨ ਤਿੰਨ ਵਾਲੀ ਮਗਰਾੜ ਲੱਗ ਗਏ ਆ, ਕਿਤੇ ਕਲਮ ਵੀ ਨਹੀਂ ਟਰੈਕਟਰ ਦੀ।
ਮਰਗਾੜ ਗਲੇ ਤੇ ਆ, ਵੇਖੋ ਨਾਲ ਦੇ ਮਰਗਾੜ ਆਵੇ।
ਤੈਨੂੰ ਆਵਾਜ਼ ਸੁਣਨਾ ਹੋਰ ਦੱਸ ਟਰੈਕਟਰ ਦੀ, ਅੱਧੇ ਟਾਇਰ ਹੈ, ਅੱਧੇ ਟਾਇਰ ਟਰੈਕਟਰ ਇੱਕ ਨੰਬਰ ਲੈ, ਆਵਾਜ਼ ਵੇਖੀ ਤੂੰ ਸਟਾਰਟਿੰਗ ਲਾਉ
ਵਾਹ ਵੇ ਵਾਹ, ਲੈ ਵੀ ਸਹੀ ਆਵਾਜ਼ ਵੇਖੋ ਬਈ ਇਹਦੀ, ਕਿਆ ਬਾਤ ਆ, ਪੂਰਾ ਸਾਂਭਿਆ ਹੋਇਆ ਪਰ।
ਆਏ ਨਹੀਂ ਨਾ ਚੋਕ ਆ, ਚੋਕ ਵੇਖ ਲਈ ਇੱਥੇ ਨਾਲ ਹੈ, ਹਾਂ ਇੱਥੇ ਚੋਕ ਤੱਕ ਚੱਲਦੀ।
ਠੀਕ ਆ ਬਈ,
ਮੀਟਰ ਰੇਸ ਵਾਲਾ ਦਿਖਾ ਬੰਦੇ ਨੂੰ, ਇਹਦੇ ਨੜਿਨਵੇਂ ਮਾਡਲ ਦਾ ਮੀਟਰ ਤੱਕ ਚੱਲਦਾ ਰੇਸ ਵਾਲਾ,
ਵਾਹ ਵੀ ਵਾਹ। ਦੇਖੋ ਵੀ ਮੀਟਰ ਵੀ ਚੱਲਦਾ, ਬਾਈਆਂ ਦਾ ਬੜਾ ਸ਼ੌਂਕ ਨਾਲ ਰੱਖਿਆ ਸੀ ਟਰੈਕਟਰ।
ਬਿਲਕੁਲ ਓਕੇ ਟਰੈਕਟਰ ਹੈ ਜੀ।
ਬਾਈ ਇਹਦੀ ਕੀ ਡਿਮਾਂਡ ਹੈ ਵੈਸੇ?
ਇਹਦੀ ਸਿਰਫ ਆਪਾਂ ਲੈਣ ਦੇਣ ਵਾਲਾ ਰੇਟ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਇੱਕ ਮਤਲਬ ਮੁੱਲ ਹੀ।
ਫਾਲਤੂ ਨਹੀਂ, ਲੋਕੀ ਦੋ ਦੋ ਸਵਾ ਦੋ ਦੋ ਲੱਖ ਵੀ ਮੰਗੀ ਜਾਂਦੇ ਆ, ਸਿਰਫ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ
ਸਹੀ ਗੱਲ ਹੈ ਬਾਈ। ਬਾਕੀ ਇਹਦੇ ਤੇ ਇੱਕ ਰੁਪਿਆ ਵੀ ਨੀ ਲੱਗਣਾ ਬਈ, ਜੋ ਗੱਲ ਹੈਗੀ ਆ।
ਨਹੀਂ ਲੱਗਣਾ ਟਰੈਕਟਰ। ਇੰਜਨ ਗੇਅਰ ਦੇ ਬਿਲਕੁਲ ਹੀ ਦਿੱਕ ਤੱਕ ਵੀ ਚੱਲਦਾ, ਜਿਹਨੇ ਵਧੀਆ ਕੰਮ ਲੈਣਾ।
ਹਾਂਜੀ
ਹੋਰ ਇੱਕ ਛੇ ਝਰੀ ਹੈ, ਇਹ ਛੇ ਝਰੀ ਹੈ, ਬਾਹਰ ਲੈਂਟਰ ਪੰਪ ਹੈ, ਜਿੰਨਾ ਮਰਜ਼ੀ।
ਠੀਕ ਹੈ ਜੀ, ਛੇ ਝਰੀ ਦੇ ਵਿੱਚ ਉਹ।
ਹੁਣ ਸੱਤ ਸੌ ਪੈਂਤੀ ਦਾ ਮੁੱਲ ਹੈ ਬਾਈ ਯਾਰ ਇਹ।
ਸਹੀ ਗੱਲ ਹੈ ਬਈ, ਸਹੀ ਹੈ,
ਹਜੇ ਵੀ ਲੋਕ ਕਹਿ ਕੇ ਕਹਿੰਦੇ ਆ ਕੇ ਮਹਿੰਗਾ ਰੇਟ, ਮਹਿੰਗਾ ਰੇਟ। ਹੁਣ ਤੈਨੂੰ ਹਿਸਾਬ ਲਾ ਲਿਆ ਵੀ ਪਚਵੰਜਾ ਐਚ ਪੀ ਦਾ ਟਰੈਕਟਰ, ਵਧੀਆ ਟਰੈਕਟਰ, ਸੁੱਕਾ ਐ ਜਮਾਂ, ਰਿਮਾਂ ਰੁਮਾਂ ਦੀ ਕਿਸੇ ਕਿਤੋਂ ਗਲਿਆ ਹੋਵੇ ਫਲਿਆ ਹੋਵੇ।
ਸਹੀ। ਠੀਕ
ਹੁਣ ਛੀ ਝਰੀ ਹੈ ਇਹ, ਇਹ ਵੀ ਦੇਖ ਲਓ ਛੀ ਝਰੀ ਹੈ।
ਠੀਕ ਹੈ, ਛੇ ਝਰੀ ਹੈ ਬਈ।
ਬੰਦਿਆਂ ਨੇ ਇਹ ਵੀ ਕਰਾਉਣ ਤੇ ਸੱਤ ਅੱਠ ਹਜ਼ਾਰ ਰੁਪਏ ਲੱਗ ਜਾਂਦਾ।
ਠੀਕ ਆ ਬਈ,
ਓਕੇ, ਜਿੱਥੇ ਮਰਜ਼ੀ ਜਾ ਕੇ ਜੋੜ ਦੇ ਬੰਦਾ।
ਵੀ ਗੱਲ ਨਿਬੜੀ ਤਾਂ ਰੇਟ ਵੀ ਬਹੁਤ ਜਾਇਜ਼ ਹੈ ਬਈ।
ਤੇ ਰੇਟ ਵੀ ਵੇਖ ਲਓ ਤੁਸੀਂ ਕਿਹੜਾ ਹੈ ਵੀ ਸਾਰਾ ਜੈਨੂਅਨ।
ਸਹੀ ਹੈ ਤੇਰੀ, ਸਹੀ ਗੱਲ ਹੈ ਬਈ।
ਹਾਂ।
ਆ ਜਾ।